ਹਰਮਿਤੋਜ ਪੰਜਾਬੀ ਹੱਬ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵਣ। ਜਦੋਂ ਅਸੀਂ ਗੱਲ ਕਰਦੇ ਹਾਂ ਕਪੂਰਥਲਾ ਸ਼ਹਿਰ ਦੀ, ਤੇ ਕਪੂਰਥਲਾ ਸ਼ਹਿਰ ਦੇ ਵਿੱਚ ਚੌਵੀਵੀਂ ਮਹਾਨ ਪੈਦਲ ਯਾਤਰਾ ਕੱਢੀ ਗਈ, ਜਿਸ ਵਿੱਚ ਗੁਰੂ ਕੀਆਂ ਫੌਜਾਂ ਨੇ ਗੱਤਕੇ ਦੇ ਜੌਹਰ ਦਿਖਾਏ।
ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਹੋ ਸੁਰਦੇ ਦਲਾਲ, ਵਾਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰੇ ਲਾਲ, ਮੌਤ ਦੀ ਬੋਲੀ ਤੇ ਨੱਚਦਾ ਕਾਲ, ਸਿੰਘ ਨਾ ਸ਼ੇਰ ਦਾ ਸੱਤ ਮਸਾਲ, ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖਏ ਤਾਂ ਨਰਕ ਨੂੰ ਪੈਣਗੇ ਚਾਲੇ, ਵੈਰੀ ਨਾ ਕੰਬਦੇ ਆਉਣ ਦੁਆਲੇ, ਜਿਹਦੀ ਰਗਾਂ 'ਚ ਖੰਡੇ ਦੀ ਪੌਲ, ਪੰਜ ਕਕਾਰਾਂ ਨਾ ਸ਼ਸਤਰ ਕੋਲ, ਕਰਨ ਤੇ ਆਉਂਦੀ ਨਾ ਜਰੇ ਕਲੋਲ, ਦਿੰਦਾ ਵਜ਼ੀਰਾਂ ਤੇ ਹੱਲਾ ਬੋਲ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਸੂਰੇ ਜਿਉਣ ਦਬਾਅ ਬਣਾ ਜਾਂ ਬਦਲੇ ਲੈਣ ਹਿਸਾਬ ਗਿਣਾ, ਸੁੱਖਾ ਸਿੰਘ ਮਹਿਤਾਬ ਜਿਨ੍ਹਾਂ ਟੰਗੇ ਨੇਜੇ ਤੇ ਮੱਸੇ ਰੰਗਣ, ਫਤਿਹ ਰਣ ਤੇ ਬਾਣੀ ਅੰਦਰ, ਹੰਕਾਰ ਲਈ ਅੰਤ ਦਾ ਮੰਜ਼ਰ, ਕੀ ਖਾਲਸੇ ਮੂਹਰੇ ਸਿਕੰਦਰ, ਦੱਸ ਕੀ ਖਾਲਸੇ ਮੂਹਰੇ ਸਿਕੰਦਰ। ਉਹ ਪੱਤ ਦੇ ਰਾਖੇ ਗਰੀਲਾ ਲੜਾਕੇ, ਮੁੱਕੇ ਨਾ ਮੁੱਕਦੇ ਲੱਖਾਂ ਮੁਕਾਤੇ, ਨਾ ਉਹਨਾਂ ਦੀ ਪੀੜ੍ਹੀਆਂ ਭੁੱਲੀਆਂ ਵਾਕੇ, ਗੱਦਾਰਾਂ ਨਾਲ ਜਿੰਨਾ ਜਿੰਨਾ ਦੇ ਨਾਤੇ, ਜੈਕਾਰੇ ਲਾ ਪਾਉਣ ਪਟਾਕੇ, ਛੱਡੇ ਨਾ ਵਾਧੇ ਘਾਟੇ, ਹਕੂਮਤੀ ਮਾਣ ਮਕਾਤੇ, ਨਸੀਬ ਨੇ ਸੱਚ ਸੁਣਾਤੇ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਸਿੰਘਾਂ ਦੇ, ਨਿੰਗਾਂ ਦੇ, ਹਾਂ, ਸਿੰਘਾਂ ਦੇ, ਨਿੰਗਾਂ ਦੇ, ਹਾਂ। ਨਿੰਗਾਂ ਦੇ, ਹਾਂ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। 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 ਨਾਨਕ ਨਾਮ ਅਰਾਧਨਾ, ਨਾਨਕ ਨਾਮ ਅਰਾਧਨਾ। ਕਰ ਜਾਵੇ ਰਾਸ, ਕਰ ਜਾਵੇ ਰਾਸ, ਕਰ ਜਾਵੇ ਰਾਸ, ਕਰ ਜਾਵੇ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ।
ਕਪੂਰਥਲਾ ਸ਼ਹਿਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ।
ਹਰ ਹਰ ਦਇਆ।
ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਪੰਦਰਾਂ ਤਰੀਕ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਟੇਟ ਗੁਰਦੁਆਰਾ ਸਾਹਿਬ ਕਪੂਰਥਲਾ ਵਿਖੇ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਸਾਰਾ ਦਿਨ ਧਾਰਮਿਕ ਸਮਾਗਮ ਕਰਾਏ ਗਏ ਤੇ ਨਾਲ ਦੀ ਨਾਲ ਸ਼ਾਮ ਨੂੰ ਵੀ ਸੰਗਤਾਂ ਨੇ ਹੁੰਮ ਹੁਮਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਬਹੁਤ ਹੀ ਵਧੀਆ ਸ਼ਰਧਾ ਤੇ ਹਰਸ਼ੋਲਾਸ ਦੇ ਨਾਲ ਮਨਾਇਆ, ਜਿਸ ਵਿੱਚ ਲੰਗਰ ਦੇ ਖਾਸ ਪ੍ਰਬੰਧ ਕੀਤੇ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਰੋਟਰੀ ਕਲੱਬ ਕਪੂਰਥਲਾ ਦੇ ਵੱਲੋਂ ਸਵੈ ਇੱਛਤ ਖੂਨਦਾਨ ਕੈਂਪ ਵੀ ਉਲੀਕਿਆ ਗਿਆ, ਜਿਸ ਦੇ ਵਿੱਚ ਹੁੰਮ ਹੁਮਾ ਕੇ ਖੂਨਦਾਨ ਕੀਤਾ ਗਿਆ। ਹੋਰ ਵਧੇਰੇ ਜਾਣਕਾਰੀ ਦੇ ਲਈ ਹਰਮਿਤੋਜ ਪੰਜਾਬੀ ਹੱਬ ਜ਼ਿਹਨ ਤੋਂ ਆਵਾਮ ਤੱਕ ਦੇ ਨਾਲ ਜੁੜੇ ਰਹੋ।